ਸ਼ਿਮਲੇ 'ਚ ਪਈ ਐਤਕੀ ਬਹੁਤ ਜ਼ਿਆਦਾ ਬਰਫ਼। ਸਾਜਨ, ਠੰਡ ਤੇ ਇੱਥੇ ਵੀ ਬਹੁਤ ਆ, ਫਿਰ ਸ਼ਿਮਲੇ 'ਚ ਕਿਉਂ ਬਰਫ਼ ਪੈਂਦੀ ਆ? ਪੰਜਾਬ 'ਚ ਕਿਉਂ ਨਹੀਂ ਬਰਫ਼ ਪੈਂਦੀ?
ਇੱਕ ਕੰਮ ਕਰ। ਇੱਕ ਬਲੈਕ ਕੌਫੀ ਬਣਾ ਕੇ ਲਿਆ, ਕੱਪ 'ਚ ਪਾ ਕੇ, ਤੇ ਨਾਲ ਇੱਕ ਸ਼ੇਕਰ ਲੈ ਕੇ ਆ। ਜਲਦੀ ਜਾ।
ਠੀਕ ਆ। ਆ ਲਓ ਕਾਫੀ।
ਹੁਣ ਕੌਫੀ ਨੂੰ ਸ਼ੇਕਰ 'ਚ ਪਾ। ਹੁਣ ਸ਼ੇਕਰ 'ਚੋਂ ਕੌਫੀ ਨੂੰ ਕੱਪ 'ਚ ਪਾ। ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਕਿਹੜਾ ਕਦੀ ਪਹਾੜੀ ਇਲਾਕੇ ਗਿਆ। ਜਿਮ ਜਾਣਾ ਸੀ, ਮੈਂ ਕਿਹਾ ਚੱਲ ਕੌਫੀ ਬਣਾ ਕੇ ਪੀ ਲੈਂਦੇ ਆ।
ਜੀ ਕਰਦਾ ਮੁੱਕੀ ਮਾਰਾਂ।